ਕਿਸੇ ਨੌਜਵਾਨ ਦਾ ਵਿਆਹ ਹੁੰਦਾ ਉਸ ਦੇ ਘਰ ਦੇ ਵਿੱਚ ਬੜੀਆਂ ਖੁਸ਼ੀਆਂ ਹੁੰਦੀਆਂ ਨੌਜਵਾਨ ਵੀ ਫੁੱਲਿਆ ਨਹੀਂ ਸਮਾਉਂਦਾ ਪਰ ਜਦੋਂ ਨੌਜਵਾਨ ਦਾ ਵਿਆਹ ਸਿਰਫ ਇੱਕ ਦਿਨ ਦਾ ਹੋਵੇ ਤੇ ਦੁਲਹਨ ਜਿਹੜੀ ਹੋਵੇ ਉਹ ਲਟੇਰੀ ਨਿਕਲੇ ਫਿਰ ਸੋਚੋ ਨੌਜਵਾਨ ਦੇ ਪਰਿਵਾਰ ਦੇ ਉੱਤੇ ਤੇ ਉਸ ਨੌਜਵਾਨ ਦੇ ਉੱਤੇ ਕੀ ਬੇਦੀ ਹੋਵੇਗੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਫਿਰੋਜ਼ਪੁਰ ਦੇ ਪਿੰਡ ਕਾਸੂ ਬੇਗੂ ਤੋਂ ਜਿੱਥੇ ਕਿ ਰੇਲਵੇ ਸਟੇਸ਼ਨ ਦੇ ਕੋਲ ਇੱਕ ਪਿੰਡ ਰੁਕਨਾ ਬੇਗੂਆ ਜਿੱਥੇ ਕਿ ਇੱਕ ਵਦੇਸ਼ੀ ਨੌਜਵਾਨ ਦੇ ਵੱਲੋਂ ਵਿਆਹ ਕਰਵਾਇਆ ਗਿਆ ਇੱਕ ਲੜਕੀ ਦੇ ਨਾਲ ਬੜੇ ਚਾਅ ਸੀ ਬੜੇ ਹਰਮਾਨ ਸੀ ਸ਼ਾਇਦ ਸੁਪਨੇ ਦੇਖੇ ਹੋਣਗੇ ਬੱਚਿਆਂ ਦੇ ਨਾਮ ਵੀ ਸੋਚੇ ਹੋਣਗੇ ਪਰ ਹੋਇਆ ਕੁਝ ਹੋ ਰਿਹਾ ਪਹਿਲੇ ਦਿਨ ਹੀ ਜਿਹੜੀ ਦੁਲਹਣ ਸੀ ਉਸ ਨੇ ਪੂਰੇ ਪਰਿਵਾਰ ਨੂੰ ਨੀਂਦੀਆਂ ਗੋਲੀਆਂ ਦੇ ਦਿੱਤੀਆਂ ਨੀਂਦੀਆਂ ਗੋਲੀਆਂ ਦੇ ਕੇ ਉਸ ਲੁਟੇਰੀ ਦੁਲਹਣ ਨੇ ਲੱਖਾਂ ਰੁਪਏ ਦੇ ਜੇਵਰੇ ਜੇਬਰਾਤ ਲੱਖਾਂ ਰੁਪਏ ਦੇ ਗਹਿਣੇ 85000 ਰੁਪਏ ਲੈ ਕੇ ਰਾਤੋਂ ਰਾਤ ਸ਼ੂ ਮੰਤਰ ਹੋ ਗਈ ਰਫੂ ਚੱਕਰ ਹੋ ਗਈ ਬਾਅਦ ਵਿੱਚ ਜਦੋਂ ਤੜਕੇ ਸਾਰਾ ਪਰਿਵਾਰ ਉੱਠਿਆ ਤਾਂ ਸੋਚਿਆ ਕਹਿੰਦੇ ਨੀਂਦ ਬੜੀ ਸੁਣੀ ਆਈ ਰਾਤ ਪਰ ਜਦੋਂ ਪਤਾ ਲੱਗਿਆ ਕਿ ਦੁਲਹਣ ਲੁਟੇਰੀ ਨਿਕਲੀ ਫੇਰ ਉਹਨਾਂ ਦੇ ਮਨ ਤੇ ਜੋ ਬੀਤੀ ਹੋਵੇਗੀ ਉਹਨਾਂ ਤੋਂ ਇਲਾਵਾ ਕੋਈ ਹੋਰ ਨਾਮ ਤੇ ਕਿਸੇ ਦਾ ਰਹਿਣਾ ਮੈਂ ਸੁਖਦੇਵ ਸਿੰਘ ਜੀ ਪਿੰਡ ਰੁਕਣੇ ਵਾਲੇ ਦਾ ਹਾਂ ਹਾਂ ਸੁਖਦੇਵ ਸਿੰਘ ਕਿੱਥੇ ਪਹਿਲਾਂ ਰਹਿੰਦੇ ਸੀ ਕੀ ਗੱਲ ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ ਕੋਟਕਪੂਰੇ ਸਾਨੂੰ ਮਤਲਬ ਕੀ ਇਹਨਾਂ ਨੇ ਕੁੜੀ ਦਿਖਾਈ ਜੀ ਵਿਆਹ ਖਾਈ ਹੋ ਗਿਆ ਸੀ ਹਾਂਜੀ ਪਹਿਲਾਂ ਵਿਆਹ ਹੋਇਆ ਸੀ ਕਿੱਥੇ ਹੋਇਆ ਸੀ ਇੱਥੇ ਪਹਿਲਾਂ ਜੀ ਹਾਂ ਪਹਿਲਾ ਵਿਆਹ ਮੇਰਾ ਇੱਥੇ ਝੋੜ ਖੜੇ ਹੀ ਹੋਇਆ ਸੀ ਜੀ ਹਾਂਜੀ ਉਹਦਾ ਤਲਾਕ ਹੋ ਗਿਆ ਸੀਗੇ ਇਹ ਦੂਜਾ ਵਿਆਹ ਸੀਗੇ ਮੇਰੀ ਉਮਰ ਟੱਪਦੀ ਜਾਂਦੀ ਸੀਗੀ ਮੈਂ ਕਿਹਾ ਵੀ ਚਲੋ ਮੈਂ ਬਾਹਰ ਰਹਿਣਾ ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ ਦਿੱਥਾ ਨਹੀਂ ਗਈ ਜੀ ਕੁਝ ਵੀ ਨਹੀਂ ਗਈ ਸਾਡੇ ਕੋਲ ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀਗਾ ਸ਼ਾਮ ਦਾ ਸੀਗਾ ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁੱਤੇ ਕਰਾਉਣੇ ਆ ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਆਰੋ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ ਵੀ ਆ ਜਾਓ ਤੁਸੀਂ ਤੁਹਾਨੂੰ ਕੁੜੀ ਵਿਖਾ ਦਿੰਨੇ ਆ ਸਾਨੂੰ ਕੁੜੀ ਵਿਖਾ ਦਿੱਤੀ ਜੀ ਇਹਨੇ ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਪਿਓ ਮਰਿਆ ਹੋਇਆ ਮੈਨੂੰ ਕਹਿੰਦੀ ਵੀ ਮਾਪਿਓ ਮਰਿਆ ਹੋਇਆ ਮੇਰਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਬਿਚ ਲੋ ਮਾਪਿਓ ਇਹ ਵੀ ਹੁੰਦਾ ਸਹੁਰਾ ਪਰਿਵਾਰ ਵੀ ਮਾਪਿਓ ਵਰਗਾ ਹੀ ਹੁੰਦਾ ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ ਛੁੱਟੀ ਆਉਣਾ ਹੁੰਦਾ ਈ ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ ਤੇ ਮੈਂ ਜੀ ਜਿਹੜਾ ਵੀ ਕੋਈ ਸੋਨਾ ਬਾਰੋ ਬਣਾ ਕੇ ਲੈ ਕੇ ਆਇਆ ਸੀ ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ ਦੋ ਗੱਡੀਆਂ ਗਈਆਂ ਸੀਗੇ ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲੋ ਜੀਰੇ ਗਏ ਜੀ ਉੱਥੋਂ ਇਹਦਾ ਭਰਾ ਭੱਜ ਗਿਆ ਜੀ ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ ਤੇ ਫਿਰ ਮੇਰੇ ਸਾਡੇ ਆਪ ਦੇ ਜੁਡੀ ਜੀ ਸੀਗੇ ਰਿਸ਼ਤੇਦਾਰ ਸੀਗੇ ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਨੇ ਆ ਸੋਰ ਸਿੰਘ ਵਾਲੇ ਸਾਡੇ ਫੇਰੇ ਹੋਗੇ ਜੀ ਹਾਂਜੀ ਗੁਰਦਾਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੋਲਾ ਪਾ ਲਿਆ ਸਾਡੇ ਨਾਲ ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਗੇ ਉਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਾਂ ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦੋ ਇੱਥੇ ਜਾਂ ਫਿਰ ਪੈਸੇ ਦੋ ਫਿਰ ਇਹ ਸਾਡੇ ਹੋ ਗਏ ਸੀ ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ ਕਿੰਨੇ ਦਿੱਤੇ ਉਦੋਂ ਜੀ 15000 ਰੁਪਏ ਲੋ ਦਿੱਤਾ ਸੀਗਾ ਜੀ ਤੇ ਮਤਲਬ ਕਿ 70000 ਰੁਪਿਆ 85000 ਰੁਪਿਆ ਟੋਟਲ 85000 ਰੁਪਿਆ ਦਿੱਤਾ ਹੀ ਇਹਨੂੰ ਲੱਖ ਰੁਪਏ ਦੀ ਮੰਗ ਸੀ ਹਾਂ ਜੀ ਲੱਖ ਰੁਪਏ ਦੀ ਮੰਗ ਸੀਗੀ ਇਹਦੀ ਹਾਂ ਜੀ ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲੈ ਜੀ ਕਰੇ ਜੋ ਛਕਣ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ ਸਾਰਾ ਕੁਝ ਸਹੀ ਹੋਇਆ ਜੀ ਫਿਰ ਉਦੋਂ ਮੁੜ ਕੇ ਮੇਰੇ ਸੰਡੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ ਵੀ ਮੇਰੀ ਘਰ ਵਾਲੀ ਬਿਮਾਰ ਆ ਮੇਰੇ ਸੰਡੂ ਜੀ ਕਹਿੰਦੇ ਗੁਰਪ੍ਰੀਤ ਸਿੰਘ ਦੀਪੂ ਨਾਮ ਆਈ ਹੁੰਦਾ ਤਲਵੰਡੀ ਦਾ ਰਹਿਣ ਵਾਲਾ ਜੀ ਤੇ ਫਿਰ ਉਦੋਂ ਮੁੜ ਕੇ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ ਉਹਨੂੰ ਜਵਾਬ ਮਿਲ ਗਿਆ ਵੀ ਸਾਨੂੰ ਪੈਸਿਆਂ ਦੀ ਲੋੜ ਆ ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ ਅਸੀਂ ਉਹਨਾਂ ਨੂੰ ਫਿਰ 2000 ਰੁਪਏ ਇੱਕ ਛੀਕੇ ਕੋਲੇ ਕੋ ਉਹਨਾਂ ਕੋ ਪਿਆ ਸੀਗਾ ਇਹ ਦੇ ਦਿੱਤਾ ਜੀ ਫਿਰ ਜਦੋਂ ਕੁੜੀ ਨੂੰ ਲੈ ਗਏ ਨੇ ਉਦੋਂ ਮੁੜ ਕੇ ਭੇਜਦੇ ਨਹੀਂ ਗਈ ਇੱਥੇ ਕੀ ਕਰਦੇ ਸੀਗੇ ਉਹ ਇੱਥੇ ਜੀ ਬਸ ਉਹ ਮੈਨੂੰ ਕਹਿੰਦੀ ਲੂਜ਼ ਮੋਸ਼ਨ ਹੋਇਆ ਮੈਨੂੰ ਇਹਨੂੰ ਦਵਾਈ ਲਿਆ ਦੇ ਮੈਨੂੰ ਦਵਾਈ ਲਿਆ ਲਿਆ ਦਿਓ ਮੈਨੂੰ ਲੂਜ਼ ਮੋਸ਼ਨ ਹੋਇਆ 2-2 3-3 ਘੰਟੇ ਬਾਥਰੂਮ ਚ ਨਹੀਂ ਨਿਕਲਦੀ ਹਾਂਜੀ ਕੋਈ ਨਸ਼ਾ ਕਰਦੀ ਸੀ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜੀ ਕਿਹੜਾ ਇਹ ਵੀ ਨਸ਼ਾ ਹਾਂਜੀ ਨਸ਼ੇ ਚ ਨਿਕਲੇ ਜੀ ਤਿੰਨ ਲੈਟਰ ਨਿਕਲੇ ਆ ਪੰਨੀ ਨਿਕਲੀ ਇੱਕ ਦਾਹਾਂ ਦਾ ਨੋਟ ਸੜਿਆ ਹੋਇਆ ਸੀਗਾ ਤੇ ਗੋਲੀਆਂ ਦੇ ਪੱਤੇ ਸੀਗੇ ਜੋ ਸਾਨੂੰ ਦਿੱਤੇ ਗਏ ਸੀਗੇ ਨੀਂਦ ਵਾਲੀਆਂ ਗੋਲੀਆਂ ਦੇ ਤੁਹਾਨੂੰ ਦੇ ਕੇ ਫਰਾਰ ਹਾਂਜੀ ਸਾਨੂੰ ਦੇ ਕੇ ਫਰਾਰ ਹੋ ਗਈ ਜੀ ਰਾਤ ਦੇ ਸਮੇਂ ਇਹ ਰਾਤ ਦਾ ਕੁਝ 2:3 3 ਦਾ ਟਾਈਮ ਸੀਗਾ ਜੀ ਉਦੋਂ ਮਾਤਾ ਜੀ ਜਾਗਦੇ ਸੀ ਮਾਤਾ ਜੀ ਫਿਰ ਦਵਾਈ ਉਹਨੂੰ ਖਵਾਤੀ ਮਾਤਾ ਨੂੰ ਤੇ ਸਾਡੇ ਕੋਲ ਮੈਨੂੰ ਕਹਿੰਦੇ ਵੀ ਕद्दू ਦੀ ਸਬਜ਼ੀ ਲਿਆ ਦੇ ਕद्दू ਦੀ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਬਣਾਈ ਉਹਦੇ ਵਿੱਚ ਵੀ ਗੋਲੀਆਂ ਦਿੱਤੀਆਂ ਗਈਆਂ ਫਿਰ ਉਦੋਂ ਮੁੜ ਕੇ ਸਾਨੂੰ ਇਹੀ ਗਲਾਸ-ਗਲਾਸ ਦੁੱਧ ਪੀਤਾ ਉਹਦੇ ਵਿੱਚ ਵੀ ਦਿੱਤੀਆਂ ਗਈਆਂ ਸਾਨੂੰ ਗੋਲੀਆਂ ਤੇ ਸਾਨੂੰ ਕੋਈ ਹੋਸ਼ ਨਹੀਂ ਸੀਗਾ ਮੈਨੂੰ ਤਾਂ ਹੀ ਸਾਮਾਨ ਚੁੱਕ ਕੇ ਰਫੂ ਚੱਕਰ ਹੋ ਗਿਆ ਹਾਂਜੀ ਰਫੂ ਚੱਕਰ ਹੋ ਗਈ ਜੀ ਉਹਦੇ ਹਾਂਜੀ ਮੇਰਾ 골ਡ ਸੀਗਾ ਹੀ ਪੈਸੇ ਹਾਂਜੀ ਦੋ ਛਾਪਾਂ ਸੀਗੀਆਂ ਜਾਇੰਟਸ ਤੀਜੀ ਛਾਪ ਸੀਗੀ ਲੇਡੀਜ਼ ਇੱਕ ਬ੍ਰੇਸਲੇਟ ਸੀਗਾ ਇੱਕ ਚੇਨ ਸੀਗਾ ਇੱਕ ਵਿੱਚ ਲੌਕਟ ਪਾਇਆ ਹੋਇਆ ਵੈਸੀਗਾ ਖੰਡੇ ਦਾ ਦੋ ਨੱਥੀਆਂ ਸੀਗੀਆਂ ਤੇ ਚੈਨ ਸੀਗੀ ਹੁਣ ਪੁਲਿਸ ਉਹਨੇ ਮਾਮਲਾ ਦਰਜ ਕਰਤਾ ਹਾਂਜੀ ਮਾਮਲਾ ਦਰਜ ਕਰ ਦਿੱਤਾ ਜੀ ਸਾਡੀ ਇਹੀ ਮੰਗ ਹੈ ਜੀ ਸਾਡੇ ਨਾਲ ਜੋ ਵੀ ਧੋਖਾਧੜੀ ਹੋਈ ਹੈ ਸਾਨੂੰ ਇਨਸਾਫ ਮਿਲ ਜੇ ਤੇ ਉਹਨਾਂ ਦੇ ਤੇ ਸਖਤ ਸਾਰੇ ਪਰਿਵਾਰ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੁਹਾਡਾ ਬਲਜੀਤ ਕੌਰ ਜੀ ਬਲਜੀਤ ਕੌਰ ਕਿੱਥੋਂ ਦਾ ਰਹਿਣ ਵਾਲੇ ਰੁਕਨੇ ਪੇਮ ਬੀਤੂ ਹਾਂ ਕੀ ਗੱਲਬਾਤ ਹੈ ਗੱਲਬਾਤ ਇਹੋ ਹੀ ਹੋਈ ਹੈ ਜਿਸ ਵਿਆਹ ਕੇ ਲਿਆਂਦਾ ਮੁੰਡੇ ਨੂੰ ਉਥੋਂ ਹਰਤੇ ਸਰਸਾ ਫੇਰੇ ਦਿੱਤੀ ਨੇ ਕੁੜੀ ਦਾ ਨਾਮ ਕੀ ਸੀ ਕੁੜੀ ਦਾ ਮਨਪ੍ਰੀਤ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਉਹ ਹੈ ਡਗਰੂ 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 ਦੀ ਹਾਂਜੀ ਅੱਛਾ ਜਦੋਂ ਕਿ ਲਾਵਾ ਫੇਰੇ ਰਿਸੋਰਸੇ ਲਾਵਾ ਸਰਸਾ ਫੇਰਾ ਕਰਾਂਗੇ ਕੀ ਹੋਇਆ ਹਾਂਜੀ ਕੀ ਹੋਇਆ ਜਦੋਂ ਦੇਖ ਕੇ ਹੋਇਆ ਕੁਛ ਨੋ ਨਨੇ ਆਇਆ ਸੀ ਫੇਰੇ ਨੇ ਤੁਸੀਂ ਤਿੰਨ ਮਾਲਾ ਪਾ ਲੋ ਜਾਂ ਉੰਜ ਫੇਰੇ ਕਰਨ ਨਹੀਂ ਕਰਨੇ ਨਾ ਉਹਨਾਂ ਧਾਰ ਕੱਟ ਦਿੱਤਾ ਨਾ ਕੁਛ ਸਾਨੂੰ ਦਿੱਤਾ ਸਾਡੇ ਜਿਹੜਾ ਬਾਬੇ ਜੀ ਸਾਨੂੰ ਹਿੱਦਿਆ ਚ ਨਹੀਂ ਦੇਂਦੇ ਦਾ ਕਰਦੇ ਸਫੇਰੇ ਲਈ ਦੋ ਸਫੇਰੇ ਲਈ ਨਹੀਂ ਕਰਕੇ ਨਾ ਪੀਤਾ ਨੇ ਜੀ ਉਹ ਬੰਦੇ ਫੇਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ ਤੇ ਉਹਦੇ ਇੰਨੇ ਨਹੀਂ ਲੈਣ ਮੈਂ ਇੰਨੇ ਲੈਣੇ ਆ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ 85000 ਰੁਪਇਆ ਲੱਖ ਮੰਗਦਾ ਸੀ ਅੱਛਾ ਫੇਰ ਅਸੀਂ ਫੇਰ ਘਰੇ ਲੈਣ ਪਰਵਾਦ ਦੇ ਵਿੱਚ ਹੀ ਵਿਚੋਲੇ ਨੇ ਰੋਲਾ ਪਾ ਹਾਂਜੀ ਬਰਾਤ ਦੇ ਵਿੱਚ ਹੀ ਪਾਲੇ ਕੁੜੀ ਤੋਰਨ ਗਾ ਕੁੜੀ ਨਹੀਂ ਅਸੀ ਤੋਰਨੀ ਫਿਰ ਜੇ ਤੁਸੀਂ ਪੂਰੇ ਨੇ ਪੈਸੇ ਦੇ ਨਹੀਂ ਸਾਨੂੰ ਤੇ ਅਸੀਂ ਤਾਂ ਐ ਥੋੜੇ ਆਖੇ ਅਸੀਂ ਤੁਹਾਨੂੰ 1 ਲੱਖ ਰੁਪਏ ਕਿ ਮੰਗਦਾ ਪਿਆ ਹਾਂ ਹਾਂ ਤੇ ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ 80000 ਕਿ ਅਸੀਂ ਦੇ ਦਿੱਤਾ ਫਿਰ ਕਿ ਕੁੜੀ ਇਸ ਘਰੇ ਲੈ ਕੇ ਸਗਣ ਵਿਆਹ ਕੀ ਤੇ ਇੱਥੇ ਹੁਣੇ ਅਸੀਂ ਰੋਟੀ ਪਾਣੀ ਖਾਦਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ ਸਬਜ਼ੀ ਚ ਪਾ ਦਿੱਤੇ ਬਦ ਗੋਲ ਸਾਨੂੰ 3:00 ਵਜੇ ਮੇਰੇ ਨਾ ਪੀੜ ਹੋਈ ਲੱਟ ਤੇ ਮੈਂ ਬਿਠੀ ਸੀ ਇਹ ਜੱਗਾਂ ਦੇ ਫਟਕੇ ਦੇ ਤੁਰੇ ਫਿਰ ਮੈਂ ਕੀ ਕਰਦੀ ਆਂਦੀ ਕੁਛ ਨਹੀਂ ਗੋਲੀ ਖਾਣ ਲੱਗੀ ਮੈਨੂੰ ਆਦੀ ਮੈਂ ਗੋਲੀ ਖਾਣ ਲੱਗੀ ਪਤਾ ਨਹੀਂ ਮੈਨੂੰ ਤਾਂ ਹੀ ਖੜਾ ਮੈਂ ਮੈਨੂੰ ਖਾਣੀ ਗੋਲੀ ਤੇ ਮੈਂ ਲਾ ਤੇ ਪੀਰ ਕਰਦੀ ਮੈਂ ਆਪੇ ਮੇਰੇ ਮਾਨ ਹੈ ਮੈਂ ਗੋ ਜੋ ਮੈਂ ਤਾਂ ਕਿਨ ਨੂੰ ਗੋਲ ਨਾ ਖਵਾ ਦਿੱਤੇ ਖਾ ਕੇ ਤੇ ਮੈਨੂੰ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡੇਗੂ ਪੀਣੀ ਤੇ ਨਹੀਂ ਦਿੱਤੀ ਪਤਾ ਨਹੀਂ ਲੱਕ ਮੈਨੂੰ ਨੀਂਦ ਆ ਗਈ ਫਿਰ ਪਤਾ ਨਹੀਂ ਸੰਗੜੇ ਟਾਈਮ ਤੇ ਉਹ ਗਈ ਕਿਹੜੇ ਟਾਈਮ ਤੇ ਨੀਂਦ ਗਈ ਹਾਂਜੀ ਫਿਰ ਅਸੀਂ ਸਿਉਣਾ ਲੈ ਗਈ ਪੈਸੇ ਕੱਢ ਕੇ ਲੈ ਗਈ ਸਿਉਣਾ ਤੁਹਾਡਾ ਆਪਣਾ ਸੀਗਾ ਹਾਂ ਬੱਚੇ ਦਾ ਸੀ ਕਿ ਕਲੇਡੀ ਨਿਛਾਵ ਜਿਹਾ ਸਾਰਾ ਬੱਚੇ ਦਾ ਸੀ ਅੱਛਾ ਉਹ ਵੀ ਲੈ ਲਈ ਉਹ ਵੀ ਸਾਰਾ ਲੈ ਗਈ ਹਾਂ ਤੇ ਐਸੇ ਕਿੰਨੇ ਕਰੇ ਐਸੇ 3000 ਰੁਪਏ ਗਿਆ ਇੱਕ ਸੀ ਮੜੂ ਵਿੱਚ 7000 ਰੁਪਏ ਉਹ ਲੈ ਗਈ ਹੂੰ ਪ੍ਰਾਰਭ ਪ੍ਰਾਰਭ ਉਸ ਕੀ ਮੰਗੇ ਤੁਹਾਡੇ ਹੁਣ ਸਾਡੀ ਇਹ ਆ ਨਾ ਗਵਰਨਮੈਂਟ ਹਾਂ ਆਰਬੀਨ ਦੇ ਤੱਕ ਆਰਬੀਨ ਬਹੁਤ ਸਖਤ ਹੋਵੇ ਉਹਨਾਂ ਤੇ ਸਾਨੂੰ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਮੋੜ ਦੇਵੇ ਅਸੀਂ ਥੋੜੀ ਨਹੀਂ ਰੱਖਣੀ ਉਹ ਤਾਂ ਤੇ ਸੰਜੀ ਆਖਣ ਕੁੜੀ ਲਈ ਲੋ ਜਾਂ ਕਿਸ ਤਰ੍ਹਾਂ ਕੁੜੀ ਨਹੀਂ ਧੋਖਾ ਤਾਂ ਨਹੀਂ ਕੀਤਾ ਧੋਖਾ ਬਹੁਤ ਸਾਡੇ ਨੇ ਕੀਤਾ ਹਾਂ ਤਾਂ ਇਸ ਬਾਬਤ ਸੁਖਦੇਵ ਸਿੰਘ ਜੋ ਪੀੜਿਤ ਪਤੀ ਆ ਜਾਂ ਜਿਸ ਦੇ ਵੱਲੋਂ ਵਿਆਹ ਰਚਾਇਆ ਗਿਆ ਸੀ ਉਸ ਲੜਕੀ ਦੇ ਨਾਲ ਉਸ ਦੀ ਜਵਾਨੀ ਸੁਣਾਉਣੀ ਹੈ ਕੀ ਕੁਝ ਕਹਿ ਰਹੇ ਨੇ ਦੂਜੇ ਪਾਸੇ ਉਸ ਲੜਕੇ ਦੇ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ ਉਹਨਾਂ ਦੀ ਵੀ ਜਵਾਨੀ ਸੁਣਾਉਣੀ ਹੈ ਤੇ ਪੁਲਿਸ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਚੁੱਕੀ ਆ 303 308 61 ਬੀ